ਆਉਣ ਵਾਲੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਸਤਨਾਮ ਸਿੰਘ ਅਰਸ਼ੀ ਦੀ ਅਗਵਾਈ ਹੇਠ ਇੱਕ ਵਫਦ ਐਸਡੀਐਮ ਫਗਵਾੜਾ ਦਫ਼ਤਰ ਵਿਖੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੂੰ ਮਿਲਿਆ। ਇਸ ਮੌਕੇ ਗੱਲਬਾਤ ਕਰਦਿਆਂ ਸਤਨਾਮ ਸਿੰਘ ਅਰਸ਼ੀ ਨੇ ਦੱਸਿਆ ਕਿ ਇਹਨਾਂ ਚੋਣਾਂ ਨੂੰ ਲੈ ਕੇ ਛੱਬੀ ਫਰਵਰੀ ਨੂੰ ਹਰ ਬੂਥ ਤੇ ਇੱਕ ਬੀਐਲਓ ਦੀ ਡਿਊਟੀ ਲਗਾਈ ਜਾਵੇ। ਉਹਨਾਂ ਹਰ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਅਪੀਲ ਕੀਤੀ ਕਿ ਉਨੱਤੀ ਫਰਵਰੀ ਤੋਂ ਪਹਿਲਾਂ ਪਹਿਲਾਂ ਆਪਣੇ ਫਾਰਮ ਭਰ ਕੇ ਪ੍ਰਸ਼ਾਸਨ ਕੋਲ ਜਮ੍ਹਾਂ ਕਰਵਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਐਸਡੀਐਮ ਸਾਹਿਬ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਸੰਬੰਧੀ, ਵੋਟਾਂ ਨੂੰ ਸੁਚਾਰੂ ਰੂਪ ਬਣਾਉਣ ਵਾਸਤੇ ਬੇਨਤੀ ਕਰਨ ਲਈ ਐਸਡੀਐਮ ਸਾਹਿਬ ਕੋਲ ਨੂੰ ਮਿਲਿਆ, ਜਿਸ ਵਿੱਚ ਐਸਡੀਐਮ ਸਾਹਿਬ ਨੂੰ ਬੇਨਤੀ ਕੀਤੀ ਗਈ ਕਿ ਛੱਬੀ ਤਰੀਕ ਨੂੰ ਅ, ਦਿਨ ਸੋਮਵਾਰ ਨੂੰ ਹਰ ਇੱਕ ਬੀ ਅ, ਬੂਥ ਦੇ ਉੱਤੇ ਬੀਐਲਓ ਦੀ ਡਿਊਟੀ ਲਗਾਈ ਜਾਵੇ ਅਤੇ ਨਾਲ ਹੀ ਇਹ ਅਪੀਲ ਕੀਤੀ ਗਈ ਕਿ ਅਖਬਾਰ ਨੂੰ ਅਤੇ ਮੀਡੀਆ ਨੂੰ ਇਹ ਦੱਸਿਆ ਜਾਵੇ ਕਿ ਛੱਬੀ ਤਰੀਕ ਨੂੰ ਹਰ ਇੱਕ ਬੂਥ ਦੇ ਉੱਤੇ ਜਿਹੜਾ ਬੀਐਲਓ ਆ ਉਹ ਬੈਠੂਗਾ। ਹਰ ਇੱਕ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਬੇਨਤੀ ਹੈ ਵੀ ਲਾਸਟ ਡੇਟ ਉਨੱਤੀ ਅ, ਫਰਵਰੀ ਹੈ, ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਬੂਥਾਂ ਤੇ ਤੁਹਾਨੂੰ ਜਿਹੜਾ ਬੀਐਲਓ ਆ ਉਹ ਛੱਬੀ ਤਰੀਕ ਨੂੰ ਮਿਲਣਗੇ ਸੋਮਵਾਰ ਨੂੰ, ਤੇ ਹਰ ਇੱਕ ਨੂੰ ਬੇਨਤੀ ਹੈ ਵੀ ਆਪਣੇ ਆਪਣੇ ਫਾਰਮ ਭਰ ਕੇ ਉਹ ਆਪਣੇ ਆਪਣੇ ਬੂਥ ਤੇ ਦੇਣ ਦੀ ਕਿਰਪਾਲਤਾ ਕਰਨ ਤੇ ਅ, ਇੱਕ ਇੱਕ ਹਰ ਇੱਕ ਫਾਰਮ ਦੇ ਨਾਲ ਇੱਕ ਫੋਟੋ ਅਤੇ ਨਾਲ ਆਧਾਰ ਕਾਰਡ ਜਾਂ ਕੋਈ ਵੀ ਜਿਹੜਾ ਪ੍ਰੂਫ ਹੈ ਤੁਹਾਡਾ ਰੈਜ਼ੀਡੈਂਸ ਦਾ, ਉਹ ਨਾਲ ਲਗਾਇਆ ਜਾਵੇ। ਇਹ ਆਖਰੀ ਮੌਕਾ ਹੈ, ਇਸ ਤੋਂ ਬਾਅਦ ਕੋਈ ਡੇਟ ਵਧਣੀ ਨਹੀਂ। ਇਸ ਲਈ ਆਪਾਂ ਸਾਰੇ ਜੁਝਾਰੂ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਗੁਰੂ ਘਰ ਵਿੱਚ ਆਸਥਾ ਰੱਖਦੇ ਆ ਤੇ ਸਾਬਤ ਸੂਰਤ ਹਨ, ਉਹ ਆਪਣੇ ਆਪਣੇ ਫਾਰਮ ਭਰ ਕੇ ਆਪਣੇ ਆਪਣੇ ਬੂਥ ਤੇ ਬੀਐਲਓ ਸਾਹਿਬ ਨੂੰ ਦੇਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਇਸ ਮੌਕੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੇ ਦੱਸਿਆ ਕਿ ਇਹਨਾਂ ਚੋਣਾਂ ਵਿੱਚ ਵੱਧ ਤੋਂ ਵੱਧ ਸਿੱਖ ਹਿੱਸਾ ਲੈਣ ਤਾਂ ਕਿ ਜੋ ਸਿੱਖ ਕੇਸਧਾਰੀ ਹਨ, ਉਹਨਾਂ ਦੀਆਂ ਵੱਧ ਤੋਂ ਵੱਧ ਵੋਟਾਂ ਬਣਾਈਆਂ ਜਾ ਸਕਣ। ਉਹਨਾਂ ਦੱਸਿਆ ਕਿ ਵੋਟਾਂ ਬਣਾਉਣ ਦੀ ਆਖਰੀ ਤਾਰੀਖ ਉਨੱਤੀ ਫਰਵਰੀ ਹੈ ਤੇ ਪ੍ਰਸ਼ਾਸਨ ਵੱਲੋਂ ਸ਼ਹਿਰ ਅਤੇ ਪਿੰਡਾਂ ਵਿੱਚ ਬੂਥਾਂ ਤੇ ਕੈਂਪ ਲਗਾਏ ਜਾਣਗੇ ਤੇ ਬੀਐਲਓਸ ਦੀ ਡਿਊਟੀ ਵੀ ਲਗਾਈ ਜਾਵੇਗੀ।
ਅ, ਆਗਾਮੀ ਅ, ਗੁਰਦੁਆਰਾ ਸਾਹਿਬ ਦੇ ਅ, ਚੋਣਾਂ ਲਈ ਅ, ਵੱਧ ਤੋਂ ਵੱਧ ਅ, ਆਪਣੇ ਅ, ਸਿੱਖ ਵੋਟਾਂ 'ਚ ਹਿੱਸਾ ਲੈਣ, ਇਹਦੇ ਸੰਬੰਧ ਵਿੱਚ ਅੱਜ ਸ਼ਹਿਰ ਦੀ ਮੋਹਤਬਰ ਹਸਤੀਆਂ ਅਤੇ ਪਿੰਡਾਂ ਦੇ ਅ, ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਆਗੂ, ਇਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਅ, ਜਿਹੜੇ ਅ, ਸਿੱਖ ਸਾਹਿਬਾਨ ਨੇ, ਕੇਸਧਾਰੀ ਹਨ ਅਤੇ ਜਿਹੜੇ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੇ ਨੇ, ਉਹਨਾਂ ਦੇ ਵੱਧ ਤੋਂ ਵੱਧ ਅ, ਵੋਟਾਂ ਬਣਾਈਆਂ ਜਾਣ। ਇਹਨਾਂ ਦੀ ਵੈਸੇ ਤਾਂ ਅਖੀਰਲੀ ਤਰੀਕ ਉਨੱਤੀ ਫਰਵਰੀ ਹੈ, ਬਟ ਉਸ ਤੋਂ ਪਹਿਲਾਂ ਵੀ ਉਹਨਾਂ ਨੂੰ ਅ, ਪਿੰਡਾਂ 'ਚ ਇਹਦੇ ਬਾਰੇ ਲੋਕਾਂ ਨੂੰ ਜਾਣੂ ਕਰਾਉਣ ਗਿਆ, ਆਪਣੇ ਬੀ ਐਲ ਓਜ਼ ਨੂੰ ਵੀ ਸੈਂਸਿਟਾਈਜ਼ ਕੀਤਾ ਗਿਆ ਹੈ ਅਤੇ ਮੈਨੂੰ ਉਮੀਦ ਹੈ ਕਿ ਪਿਛਲੀ ਵਾਰ ਵਾਂਗੂ ਐਤਕੀ ਵੀ ਵੱਧ ਤੋਂ ਵੱਧ ਸਿੱਖ ਭਰਾ ਇਹਦੇ ਵੋਟਾਂ ਵਿੱਚ ਹਿੱਸਾ ਲੈਣਗੇ ਜੀ।
ਅਤੇ ਸਰ, ਕਿੰਨੀ ਤਰੀਕ ਨੂੰ ਇਹ ਕੈਂਪ ਵਗੈਰਾ ਲਗਾਏ ਜਾਣਗੇ?
ਇਹ ਪਿਛਲੇ ਦੋ ਹਫ਼ਤਿਆਂ ਤੋਂ ਜੀ ਅਸੀਂ ਸ਼ਨੀ ਐਤਵਾਰ ਲਾ ਰਹੇ ਤੇ ਇਸ ਵਾਰ ਵੀ ਸ਼ਨੀ ਐਤਵਾਰ ਹਰ ਇੱਕ ਬੀ ਐਲ ਓ ਆਪਣੇ ਪਿੰਡਾਂ ਦੇ ਬੂਥਾਂ ਵਿੱਚ ਬੈਠੇਗਾ ਜੀ।
ਅਤੇ ਸਰ, ਕਦੋਂ ਕੁ ਤੱਕ ਦੀ ਲਾਸਟ ਡੇਟ ਹੈ ਇਹਨਾਂ ਦੀ?
ਉਨੱਤੀ ਫਰਵਰੀ ਜੀ ਲਾਸਟ ਡੇਟ।